ਮੇਰੇ ਮਨਾ ਜਾਗ, ਜਦੋਂ ਤੇਰਾ ਜਨਮ ਹੋਇਆ ਤਾਂ ਤੁਸੀਂ ਦੋ ਜਾਣੇ ਦੁਨੀਆ ਤੇ ਆਏ ਸੀ, ਇੱਕ ਤੇਰਾ ਸਰੀਰ ਤੇ ਇੱਕ ਤੂੰ, ਇੱਕ ਮਨ ਤੇ ਇੱਕ ਤਨ। ਤੇ ਜਿਹੜਾ ਆਤਮਾ ਹੈ ਉਹ ਤਾਂ ਪਹਿਲਾਂ ਵੀ ਸੀਗਾ ਤੇ ਬਾਅਦ ਵਿੱਚ ਵੀ ਰਹੇਗਾ। ਤੂੰ ਪਹਿਲਾਂ ਹੈ ਨਹੀਂ ਸੀ ਤੇ ਮਰਨ ਤੋਂ ਬਾਅਦ ਵੀ ਨਹੀਂ ਤੂੰ ਹੋਏਗਾ। ਸਰੀਰ ਵੀ ਪਹਿਲਾਂ ਜਨਮ ਤੋਂ ਪਹਿਲਾਂ ਹੈ ਨਹੀਂ ਸੀ, ਇਹਦੀ ਕੋਈ ਵਜੂਦ ਨਹੀਂ ਸੀ ਇਸ ਦਾ। ਮਿੱਟੀ ਆਪਣੇ ਥਾਂ ਤੇ ਸੀ, ਪਾਣੀ ਆਪਣੇ ਥਾਂ ਤੇ ਸੀ, ਆਕਾਸ਼ ਆਪਣੇ ਥਾਂ ਤੇ ਸੀ, ਅੱਗ ਆਪਣੇ ਥਾਂ ਤੇ ਸੀ, ਹਵਾ ਆਪਣੇ ਥਾਂ ਤੇ ਸੀ। ਉਹ ਸਾਰੇ ਤੱਤ ਆਪਣੇ ਤੱਤਾਂ ਦੇ ਵਿੱਚ, ਮੂਲ ਦੇ ਵਿੱਚ ਲੀਨ ਸੀ। ਇਹਨਾਂ ਪੰਜਾਂ ਤੱਤਾਂ ਦੇ ਸੁਮੇਲ ਦੇ ਨਾਲ ਇਹ ਸਰੀਰ ਬਣਿਆ। ਤੇ ਜਦੋਂ ਇਸ ਦੁਨੀਆ ਤੇ ਤੂੰ ਆਇਆ ਤੇ ਤੁਸੀਂ ਦੋ ਜਣੇ ਆਏ, ਜੋ ਤਨ ਉਪਜਿਆ ਸੰਗ ਹੀ, ਜਿਹੜਾ ਤੇਰੇ ਸੰਗ ਪੈਦਾ ਹੋਇਆ ਉਹ ਵੀ ਤੇਰਾ ਸੰਗੀ ਨਹੀਂ ਬਣਿਆ, ਸੋ ਵੀ ਸੰਗ ਨਾ ਹੋਇਆ, ਹੋਰ ਤੇਰਾ ਸੰਗੀ ਕਿਸ ਨੇ ਹੋਣਾ?